ਰਾਜਾ ਵੜਿੰਗ ਉਹ ਬੰਦਾ ਹੈ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਤਾਂ ਮਾਂ ਕਹਿੰਦਾ ਆਪਣੀ।
ਫੌਜੀ ਦੀ ਗੱਲ ਕਰਦੇ ਹੋ, ਤੁਹਾਡਾ ਧਰਮੀ ਫੌਜੀ ਹੈ ਕਿੱਥੇ ਹੈ? ਉਹ ਕਹਿੰਦੇ ਲੈ ਕੇ ਤਾਂ ਆਓ। ਕਹਿੰਦੇ ਜੰਗ ਲੜੀ ਕਿਹੜੀ ਹੈ ਤੁਹਾਡੇ ਧਰਮੀ ਫੌਜੀ ਨੇ?
ਦੱਸਾਂ ਰਾਜਾ ਵੜਿੰਗ ਕਿਹੜੀ ਲੜੀ ਹੈ?
ਹੂੰ
ਜਿਹੜੀ ਤੇਰੀ ਮਾਂ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ, ਉਹ ਜੰਗ ਲੜੀ ਹੈ। ਰਾਜਾ ਵੜਿੰਗ ਨੂੰ ਤਾਂ ਪਤਾ ਹੀ ਨਹੀਂ ਮੈਂ ਅੱਜ ਸਵੇਰੇ ਕੀ ਬੋਲਿਆ ਤੇ ਸ਼ਾਮ ਨੂੰ ਕੀ ਬੋਲਣਾ ਹੈ।
ਹੂੰ
ਇਹਨਾਂ ਨੂੰ ਫਰਸਟ੍ਰੇਸ਼ਨ ਹੋ ਗਈ। ਤੁਸੀਂ ਹੈਰਾਨ ਰਹਿ ਜਾਓਗੇ, ਧਰਮੀ ਫੌਜੀ ਪਰਿਵਾਰ ਨੂੰ ਤੁਸੀਂ ਗੈਂਗਸਟਰ ਕਹਿ ਰਹੇ ਹੋ। ਰਾਜਾ ਵੜਿੰਗ ਉਹ ਬੰਦਾ ਹੈ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਤਾਂ ਮਾਂ ਕਹਿੰਦਾ ਆਪਣੀ, ਤੇ ਜਿਸ ਪਰਿਵਾਰ ਨੇ ਦਰਬਾਰ ਸਾਹਿਬ ਦੀ ਪ੍ਰੋਟੈਕਸ਼ਨ ਵਾਸਤੇ ਉੱਥੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ, ਉਹਨੂੰ ਕਹਿੰਦੇ ਕਿ ਇਹ ਗੈਂਗਸਟਰ ਹੈ।
ਨਹੀਂ, ਉਹ ਕਹਿੰਦੇ ਤੁਸੀਂ, ਉਹ ਕਹਿੰਦੇ ਤੁਸੀਂ ਧਰਮੀ ਫੌਜੀ ਦੀ ਗੱਲ ਕਰਦੇ ਹੋ, ਤੁਹਾਡਾ ਧਰਮੀ ਫੌਜੀ ਹੈ ਕਿੱਥੇ ਹੈ?
ਉਸ ਆਦਮੀ ਦੇ ਕੈਰੈਕਟਰ ਦਾ ਪਤਾ ਹੀ ਲੱਗ ਜਾਂਦਾ।
ਉਹ ਕਹਿੰਦੇ ਲੈ ਕੇ ਤਾਂ ਆਓ।
ਧਰਮੀ ਮੈਂ ਵੀ ਮਿਲਿਆ ਉਹਨਾਂ ਨੂੰ, ਕੋਈ ਇਹਦੇ 'ਚ ਕੋਈ ਪ੍ਰੋਬਲਮ ਕੀ ਹੈ ਇਹਦੇ 'ਚ?
ਹੂੰ
ਆਹ ਜਿਹੜੀ ਗੱਲ ਆ ਨਾ, ਪਹਿਲੇ ਕਹਿੰਦਾ ਸੀ ਗੈਂਗਸਟਰ ਹੈ, ਫਿਰ ਉਹਨੂੰ ਕਹਿੰਦਾ ਧਰਮੀ ਫੌਜੀ, ਕੱਲ੍ਹ ਕੁਝ ਹੋਰ ਹੋ ਜਾਊਗਾ। ਅੱਜ ਰਾਜਾ ਵੜਿੰਗ ਨੇ ਐਸਸੀ ਭਾਈਚਾਰੇ ਬਾਰੇ ਕੁਝ ਬੋਲਿਆ, ਕੱਲ੍ਹ ਕੁਝ ਹੋਰ ਬੋਲੂਗਾ।
ਹੂੰ
We are not answerable to him.
ਉਹ ਇਹ ਵੀ ਗੱਲ ਕਹਿੰਦੇ ਜੰਗ ਲੜੀ ਕਿਹੜੀ ਹੈ ਤੁਹਾਡੇ ਧਰਮੀ ਫੌਜੀ ਨੇ?
ਦੱਸਾਂ ਰਾਜਾ ਵੜਿੰਗ ਕਿਹੜੀ ਲੜੀ ਹੈ?
ਹੂੰ
ਜਿਹੜੀ ਤੇਰੀ ਮਾਂ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ, ਉਹ ਜੰਗ ਲੜੀ ਹੈ।
84 ਦੇ ਵੇਲੇ।
84 ਦੇ ਵੇਲੇ ਦਰਬਾਰ ਸਾਹਿਬ ਤੇ ਇੰਦਰਾ ਮਾਂ ਨੇ, ਇੰਦਰਾ ਮਾਂ ਦੀ ਗੱਲ ਕਰ ਰਿਹਾ, ਕੋਈ ਹੋਰ ਨਾ ਸਮਝੇ ਬਟਨ, ਇੰਦਰਾ ਇਹਦੀ ਮਾਂ ਲਿਖੀ, ਕਿਉਂਕਿ ਟੀ-ਸ਼ਰਟ ਤੇ ਲਿਖਦਾ ਹੁੰਦਾ ਨਹੀਂ ਇੰਦਰਾ ਮੇਰੀ ਮਾਂ ਹੈ।
ਹੂੰ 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 ਹਾਂਜੀ।
ਜੋ ਇੰਦਰਾ ਮਾਂ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਉਹ ਜੰਗ ਵਾਸਤੇ ਉਹਨੇ ਕੁਰਬਾਨ ਹੋਇਆ ਸੀ।
ਤੁਸੀਂ ਰਾਜਾ ਵੜਿੰਗ ਦੀ ਗੱਲ ਛੇੜ ਲਈ ਹੈ ਤੇ ਰਾਜਾ ਵੜਿੰਗ ਦਾ ਜਿਹੜਾ ਬਿਆਨ ਆਇਆ ਬੂਟਾ ਸਿੰਘ ਹੋਰਾਂ ਦੇ ਬਾਰੇ, ਉਹਦਾ ਸੂਮੋਟੋ ਵੀ ਲੈ ਲਿਆ ਗਿਆ ਹੈ ਜਸਵੀਰ ਸਿੰਘ ਗੜ੍ਹੀ ਹੋਰਾਂ ਦੇ ਵੱਲੋਂ। ਉਹਨਾਂ ਦੇ ਇਸ ਬਿਆਨ ਤੇ ਪ੍ਰਧਾਨ ਜੀ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ
ਹਾਲਾਂਕਿ ਉਹਨਾਂ ਨੇ ਮਾਫੀ ਵੀ ਮੰਗ ਲਈ ਹੈ।
ਰਾਜਾ ਵੜਿੰਗ ਦਾ ਇਕੱਲਾ ਪਹਿਲੀ ਵਾਰ ਬਿਆਨ ਨਹੀਂ ਹੈ, ਇਹਨੂੰ ਇਹਦੀ ਸ਼ਬਦਾਂ ਤੇ ਕੰਟਰੋਲ ਨਹੀਂ ਹੈ, ਇਹਨੂੰ ਪਤਾ ਹੀ ਨਹੀਂ ਕਿਸ ਵੇਲੇ ਕੀ ਕਹਿ ਦੇਣਾ। ਇਹ ਜੇ 100 ਵਾਰ ਇਹਨੇ ਮੈਂ ਦੇਖਿਆ ਗੱਲਾਂ ਕਹੀਆਂ, ਤੇ ਇੰਨਾ ਬੇਸ਼ਰਮ ਹੈ ਤੇ ਮਾਫੀ ਮੰਗਣ 'ਚ ਵੀ ਇੱਕ ਟਾਈਮ ਲਾਉਂਦਾ। ਫਿਰ ਜੇ ਮਾਫੀ ਮੰਗਣੀ ਸੀ ਤੇ ਆਪਣੇ ਸ਼ਬਦਾਂ ਨੂੰ ਕੰਟਰੋਲ ਕਰੇ।
ਹੂੰ
ਦੇਖੋ, ਇੱਕ ਧਰਮ ਦੇ ਇੱਕ ਤੁਸੀਂ ਇਹ ਜੀ ਗੱਲ ਕਹਿਣੀ ਆ ਸਟਰੋਂਗਲੀ ਕੰਡੈਮੇਬਲ ਹੈ। ਤੇ ਨਾਲੇ ਮੈਂ ਤੁਹਾਨੂੰ ਸਹੀ ਦੱਸਾਂ, ਆਹ ਤਾਂ ਹੈਬਿਚੁਅਲ ਕ੍ਰਿਮੀਨਲ ਬਣ ਗਿਆ। ਤੇ ਮੈਂ ਤਾਂ ਕਹਿੰਦਾ ਇਹਦੇ ਤੇ ਸਖਤ ਕਾਰਵਾਈ ਹੋਏ ਤੇ ਐਗਜ਼ਾਮਪਲ ਸੈੱਟ ਹੋਏ ਕਿ ਜੇ ਕਿਸੇ ਪਾਰਟੀ ਦਾ ਪ੍ਰਧਾਨ ਇਹ ਜਿਹੇ ਸ਼ਬਦ ਬੋਲਦਾ ਹੈ, ਇਹਦੀ ਮਾਫੀ ਨਹੀਂ ਹੋਣੀ ਚਾਹੀਦੀ, ਇੱਕ ਐਗਜ਼ਾਮਪਲ ਸੈੱਟ ਹੋਣਾ ਚਾਹੀਦਾ।
ਹੂੰ ਪ੍ਰਤਾਪ ਬਾਜਵਾ ਹੋਰਾਂ ਦੇ ਨਾਲ ਮੈਂ ਇੰਟਰਵਿਊ ਕੀਤਾ, ਉਹ ਕਹਿੰਦੇ ਕਿ ਨਾ ਗੁੰਡੇ ਨਾ ਹੰਕਾਰੀ, ਇਸ ਵਾਰ ਕਾਂਗਰਸ ਦੀ ਵਾਰੀ। ਉਹ ਤੁਹਾਨੂੰ ਗੁੰਡੇ ਸੱਦਦੇ ਆ, ਸਰਕਾਰ ਨੂੰ ਹੰਕਾਰੀ ਸੱਦਦੇ ਆ। ਕਾਂਗਰਸ ਦੇ ਉਮੀਦਵਾਰ ਬਾਰੇ ਤੇ ਪ੍ਰਤਾਪ ਸਿੰਘ ਬਾਜਵਾ ਬਾਰੇ ਕੀ ਕਹੋਗੇ?
ਤੁਸੀਂ ਜੋ ਉਮੀਦਵਾਰ ਹੈ ਕਾਂਗਰਸ ਪਾਰਟੀ ਦਾ, ਨਾਂ ਕੀ ਉਹਦਾ ਜੀ?
ਜੀ ਹਾਂਜੀ, ਬੁਰਜ ਸਾਹਿਬ।
ਬੁਰਜ ਸਾਹਿਬ।
ਹਾਂਜੀ,
ਉਹਨਾਂ ਦੇ ਫਾਦਰ ਕੌਣ ਸੀ?
ਤੁਸੀਂ ਦੱਸੋ ਜੀ।
ਉਹਨਾਂ ਦੇ ਫਾਦਰ ਸਭ ਤੋਂ ਵੱਡੇ ਡਰੱਗ ਸਮਗਲਰ punjab ਦੇ ਸੀ। ਉਹਨਾਂ ਦੀ ਮੌਤ ਵੀ ਜੇਲ੍ਹ 'ਚ ਹੀ ਹੋਈ ਹੈ। ਸਭ ਤੋਂ ਵੱਡੇ ਸਮਗਲਰ, ਪਤਾ ਨਹੀਂ 10-15 ਸਾਲ ਤੇ ਜੇਲ੍ਹ 'ਚ ਹੀ ਉਹਨਾਂ ਦੀ ਮੌਤ ਹੋਈ ਹੈ।
ਅੱਛਾ।
ਬਾਜਵਾ ਸਾਹਿਬ, ਆਪਣਾ ਰਿਕਾਰਡ ਚੈੱਕ ਕਰ ਲਓ, ਤੁਹਾਡਾ ਹੀ ਭਾਈਚਾਰਾ ਸੀ।
ਭਾਈਚਾਰਾ ਕਿਵੇਂ ਬਾਜਵਾ ਸਾਹਿਬ ਦਾ ਹੋ ਗਿਆ?
ਤੁਹਾਨੂੰ ਪਤਾ, ਸਮਝ ਲੈਣਗੇ।